ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਝੋਟੀ ਤੁਹਾਨੂੰ ਇੱਕ ਹੀ ਵਿਖਾਉਣੀ ਆ, ਪਰ ਕਾਫੀ ਖੂਬਸੂਰਤ ਝੋਟੀ ਤੁਹਾਨੂੰ ਦਿਖਾਉਣੀ ਆ। ਆਹ ਦੇਖ ਸਕਦੇ, ਸਿੰਗਾਂ ਤੋਂ ਵੀ ਚੰਗੀ ਆ ਤੇ ਸਿੰਗ 'ਚ ਵੀ ਧਾਰੀ ਜਿਹੜੀ ਹੈਗੀ ਆ। ਨੀਲੀ ਦੀ ਝੋਟੀ ਆ, ਜਿਹੜੇ ਵੀ ਸ਼ੌਕੀਨ ਆ, ਨੀਲੀ ਦੇ ਜਿਹੜੇ ਸ਼ੌਕੀਨ ਆ।
ਪਿਓਰ ਨੀਲੀ ਹੈ, ਪਿਓਰ।
ਤੇ ਗੱਲਬਾਤ ਹੁਣ ਆਪਾਂ ਜੋਬਨ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਜਿਹੜੀ ਇਹੀ ਹਰ ਵੀਡੀਓ 'ਚ ਹੁੰਦੀ ਆ ਕਿ ਕੋਈ ਵੀ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਤੇ ਖੜੇ, ਆਪਣੀ ਗਰੰਟੀ ਤੇ ਖੜੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਵੀਰ ਜੀ, ਹੋਰ ਸੁਣਾਓ ਤੁਸੀਂ?
ਚਲੋ ਵਧੀਆ, ਸਭ ਵਧੀਆ।
ਚਲੋ ਵਧੀਆ ਚਾਹੀਦਾ ਵੀਰ ਜੀ।
ਤੇ ਨਾਮ ਦੱਸ ਦਈਏ ਇੱਕ ਵਾਰੀ ਫਿਰ ਆਪਾਂ,
ਨਾਮ ਮੇਰਾ ਵੀਰ ਜੀ ਜੋਬਨਪ੍ਰੀਤ ਜੇ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਤੇ ਫੋਨ ਨੰਬਰ ਵੀ ਬੋਲ ਦੇ।
ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਹੈ।
ਹਾਂਜੀ।
ਮਾਲ ਆਉਣ ਤੋਂ ਪਹਿਲਾਂ ਵੇਚ ਹੀ ਦਿੱਤਾ ਜੀ?
ਨਹੀਂ, ਮਾਲ ਨਹੀਂ ਵਿਕਿਆ ਵੀਰ ਜੀ, ਦੋ ਦਿਨ ਹੋ ਗਏ ਡੰਗਰ ਨਹੀਂ ਕੋ ਲੱਭਾ। ਇਹ ਨਾ ਸਪੈਸ਼ਲ ਕੱਟੀ ਮਿਲੀ ਚਲੋ, ਤੇ ਮੈਂ ਕਿਹਾ ਚੱਲ ਕੱਲੀ ਦੀ ਵੀਡੀਓ ਬਣਾ ਲੈਂਦੇ ਆ, ਉੱਦਾਂ ਵੀਡੀਓ ਨਹੀਂ ਬਣਾਉਣੀ।
ਅੱਛਾ,
ਮੈਂ ਕਿਹਾ ਚੱਲ ਕੱਟੀ ਚੰਗੀ ਹੈ, ਦਰਸ਼ਨ ਕਰਾ ਦਈਏ ਸਾਰੇ ਵੀਰਾਂ ਨੂੰ।
ਠੀਕ ਆ।
ਹਾਂਜੀ।
ਤੇ ਮਤਲਬ ਅੱਛਾ ਇੱਕੋ ਹੀ।
ਪਿਓਰ ਨੀਲੀ ਆ, ਕੋਈ ਵੀਰ ਬਰੀਡ ਤਿਆਰ ਕਰਨੀ ਹੋਈ ਅੱਗੋਂ।
ਠੀਕ ਆ।
ਵੇਖੋ ਕੱਟੀ ਪਿਓਰ ਨੀਲੀ ਦੀ, ਕੱਲੀ ਕੱਲੀ ਨਹੀਂ।
ਚੰਗੀ ਸੋਹਣੀ ਝੋਟੀ ਆ ਜਿਹੜੀ ਨੀਲੀ ਦੀ ਹੈ। ਤੇ ਆ ਇਹਦੇ ਮਗਰ ਕੱਟਾ ਜੇ।
ਹਾਂਜੀ, ਕੱਟਾ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਫਿਰ?
ਸੂਈ ਨੂੰ ਅੱਜ ਹਫਤਾ ਦਸ ਕੁ ਦਿਨ ਹੋ ਗਏ ਲੋ।
ਅੱਛਾ, ਹਫਤਾ ਦਸ ਦਿਨ, ਜਿਹੜੇ ਦਸ ਦਿਨ ਹੋ ਗਏ ਆ।
ਹਾਂਜੀ, ਦਸ ਦਸ ਦਿਨ ਹੋ ਗਏ ਆ। ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਆ?
ਦੁੱਧ ਹੁਣ ਦਸ ਕਿਲੋ ਕੱਟੀ ਦੇ ਥੱਲੇ।
ਅੱਛਾ, ਤਿਆਰ ਬਿਲਕੁਲ।
ਹਾਂਜੀ, ਦਸ ਤਿਆਰ ਹੋਏਗਾ, ਕੋਈ ਨੌ ਲਾਏ ਠੀਕ ਨਾ, ਦੂਜੇ ਥਾਂ ਜਾ ਕੇ ਸਫ਼ਰ ਤੇ ਕਰ ਵੀ ਸਕਦੀ ਆ। ਆਪਾਂ ਤੁਹਾਨੂੰ ਪਤਾ ਇੰਨਾ ਚਿਰ ਵੀਡੀਓ ਬਣਾਉਂਦਾ ਹੋ ਗਿਆ, ਕਦੀ ਲਾਮਾ ਨਹੀਂ ਲਿਆ।
ਠੀਕ ਆ।
ਹਾਂਜੀ, ਤੁਹਾਨੂੰ ਪਤਾ ਮਾਲਕ ਦੀ ਕਿਰਪਾ ਨਾਲ ਉੱਦਾਂ ਵੀ ਚਲੋ ਮਾਲ ਵਿਕੀ ਜਾਂਦਾ ਵਾ, ਇਹ ਤੇ ਸ਼ੌਂਕ ਹੀ ਆਪਣਾ ਵੀਡੀਓ ਬਣਾਉਣ ਦਾ।
ਹਾਂਜੀ ਹਾਂਜੀ।
ਤੇ ਬਾਕੀ ਇਹ ਵੀ ਆਪਾਂ ਕਦੀ ਇਹ ਨਹੀਂ ਕਿ ਕੋਈ ਲਾਮਾ ਲੈਣਾ ਵਾ।
ਠੀਕ ਆ।
ਕੱਟੀ ਬਹੁਤ ਸਾਫ ਸੁਥਰੀ, ਦੁੱਧ ਬਾਰਾਂ ਤੇਰਾਂ ਕਿਲੋ ਦਊਗੀ।
ਠੀਕ ਆ।
ਹਾਂਜੀ, ਬਾਰਾਂ ਕਿਲੋ ਦੁੱਧ ਦਊਗੀ ਜੇ ਕਿਸੇ ਦੀ ਚੰਗੀ ਸੇਵਾ ਹੋਈ ਤੇ।
ਬਾਰਾਂ ਕੁ ਦੇ ਲਾਗੇ ਬੰਨੇ ਦੁੱਧ ਜਿਹੜਾ ਚਵਾਈ ਜਾਊਗੇ। ਠੀਕ ਹੈ। ਤੇ ਉਦੋਂ ਜਿਹੜੀਆਂ ਆਪਾਂ ਵੱਛੀਆਂ ਪਾਈਆਂ ਸੀ, ਉਹ ਵੇਗੀਆਂ ਸੀ?
ਹਾਂਜੀ ਹਾਂਜੀ। ਉਹ ਵੀਰ ਜੀ ਉਸ ਵੇਲੇ ਵੇਗੀਆਂ ਪਹਿਲਾਂ ਸਗੋਂ ਵੇਗੀਆਂ ਮਈਆਂ ਨਾਲ।
ਅੱਛਾ। ਅੱਛਾ, ਮਤਲਬ ਵੱਛੀਆਂ ਕੱਟੀਆਂ ਦੀ ਵੀ ਡਿਮਾਂਡ ਪੂਰੀ ਹੈਗੀ ਆ ਕਿ ਅਜੇ ਵੀ ਲੋਕੀ ਜਿਹੜਾ ਵਾ ਤਿਆਰ ਕਰਨਾ ਚਾਹੁੰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਤਿਆਰ ਵਾ- ਦੱਸਾਂ ਕੀ ਆ, ਹੁਣ ਨਾਲ ਪਸ਼ੂ ਰਲ ਜਾਂਦਾ ਵਾ, ਮਤਲਬ ਕਿੰਨਾ ਚਿਰ ਸਾਂਭਦਿਆਂ ਲੱਗਣਾ ਸੀ ਉਹਦਾ।
ਹਾਂ
ਇੱਕ ਵੱਡੀਆਂ ਹੀ ਉਹ ਬਣਨ ਵਾਲੀ ਸੀ, ਇੱਕ ਵੱਡੀ ਵੈੜ ਤੇ ਦੂਜੀ ਵੀ ਤਿਆਰ ਹੀ ਵੱਛੀ।
ਹਾਂਜੀ ਹਾਂਜੀ। ਕੋਸ਼ਿਸ਼ ਕਰਿਆ ਕਰੋ ਵੀ ਇੱਕ ਦੋ ਵੀਡੀਓ 'ਚ ਪਾ ਹੀ ਦਇਆ ਕਰੋ।
ਨਹੀਂ, ਇੱਕ ਅੱਧਾ ਵੀਰ ਜੀ ਲਿਆਈਦਾ ਆਪਾਂ। ਇਹ ਕਈ ਵੀਰ ਕਹਿੰਦੇ ਆ ਦੂਜਾ ਕਿ ਨਹੀਂ ਕੱਟੀਆਂ ਲੈ ਆਉਂਦੇ ਕੱਟੇ ਆਪਣੇ ਪਿੰਡ ਨਾ, ਚਲੋ ਦੂਜਾ ਕਿ ਨਹੀਂ ਹੋਰ ਨਾ ਪਿੰਡਾਂ 'ਚ ਵੀ ਨਾ ਦੂਜੇ ਜਿਹੜੇ ਦੋ ਨੰਬਰ ਵਾਲੇ ਬੰਦੇ ਹੁੰਦੇ ਆ, ਬਹੁਤ ਜ਼ਿਆਦਾ ਨੇ।
ਹਾਂਜੀ ਹਾਂ। ਹਾਂਜੀ ਹਾਂਜੀ।
ਤੇ ਇੱਕ ਅੱਧਾ ਵੀਰ ਜੀ ਕੋਈ ਵੀ ਵਪਾਰੀ ਬਚਾਈ ਜਾਏ ਤੇ ਕਿੰਨੇ ਬਚ ਸਕਦੇ ਕਿ ਨਹੀਂ?
ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ ਜੀ।
ਹਾਂਜੀ, ਉਹ ਵੇਖ ਲਓ ਕੱਟਾ ਸੀ, ਨਹੀਂ ਤੇ ਉਹਨਾਂ ਘਰ ਵਾਲਿਆਂ ਨੇ ਦੇ ਹੀ ਦੇਣਾ ਸੀ, ਤੇ ਕਿਤੇ ਟਿਕਾਣੇ ਚੰਗੇ ਸਿਰ ਲੱਗਾ ਵਾ ਕਿ ਨਹੀਂ, ਚੰਗੀ ਸਿਰ ਸਾਂਭ ਤੇ ਗਿਆ ਤੇ ਸਾਡਾ ਕੀ ਗਿਆ ਵੀਰ ਜੀ ਕਿ ਨਹੀਂ?
ਹਾਂਜੀ ਹਾਂਜੀ। ਉਹ ਵੀ ਚੰਗੀ ਸਾਂਭ ਤੇ ਜਗ੍ਹਾ ਚੱਲ ਗਿਆ ਤੁਸੀਂ ਨਾ। ਹਾਂਜੀ ਹਾਂਜੀ।
ਅਗਲਾ ਬਾਜੂ ਜਰਾ ਜਾਨ ਬਾਜੂ ਉਹ ਨਹੀਂ,
ਬਾਕੀ ਇਹ ਆ ਵੀ ਕੱਟੀਆਂ ਪਾਲਾਂਗੇ ਤੇ ਗਾਂ ਮੱਝਾਂ ਆਉਣੀਆਂ ਵਾ।
ਉਹ ਤੇ ਫੇਰ ਹੀ ਵੀਰ ਕੋ ਬਣੇਗਾ। ਹੁਣ ਜਿੱਦਾਂ ਹੁਣ ਬਾਹਰ ਇੰਨੀ ਗਾਂ ਜਾਣ ਡਈ ਆ, ਇੰਨੀ ਕਿੱਥੋਂ ਪੈਦਾ ਹੋਈ ਜਾਣੀ ਤੁਸੀਂ ਵੀ ਸਿਆਣੇ।
ਇੰਨੀਆਂ ਗਾਵਾਂ ਪਿੱਛੇ ਨਹੀਂ ਹੁੰਦੀਆਂ ਜਿੰਨੀਆਂ ਬਾਹਰ ਜਾਂਦੀਆਂ।
ਹਾਂਜੀ, ਇਹ ਤੇ ਗੱਲ ਹੈਗੀ ਆ। ਹੁਣ ਜੇ ਸੌ ਗਾਂ ਜਾਂਦੀ, ਉਹਦੇ ਮਗਰ ਪੰਜਾਹ ਵੱਛੀਆਂ ਵੀ ਹੈਗੀਆਂ ਨੇ, ਡੇਢ ਸੌ ਜਾਨਵਰ ਜਾਂਦਾ।
ਹਾਂਜੀ ਹਾਂਜੀ
ਹਾਂਜੀ, ਤੇ ਡੇਢ ਸੌ ਐਵੇਂ ਤੇ ਨਹੀਂ ਪੈਦਾ ਹੋ ਜਾਣਾ ਇੱਧਰ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਲੋ ਬਾਕੀ ਇਹ ਆ ਵੀ ਵੱਛੀਆਂ ਕੱਟੀਆਂ ਵੀ ਪਾਲਣੀਆਂ ਚਾਹੀਦੀਆਂ ਵਾ। ਤੇ ਚਲੋ ਇਹ ਤੋਰ ਕੇ ਵਿਖਾਈਏ ਫਿਰ ਚ।
ਆਪਾਂ ਤੇ ਹਰੇਕ ਵੀਡੀਓ 'ਚ ਲਿਆਵਾਂ ਕਰਾਂਗੇ ਇੱਕ।
ਠੀਕ ਹੈ ਜੀ। ਚਲੋ ਤੋਰੀਏ ਹਾਂ ਫਿਰ ਇੱਕ ਵਾਰੀ ਨਾ, ਤੋਰ ਕੇ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਬਾਕੀ ਸੋਹਣੀ ਝੋਟੀ ਆ, ਸੂਆ ਜਿਹੜਾ ਇਹਦਾ ਪਹਿਲਾ ਹੀ ਆ,
ਵੀਰ ਜੀ ਪਿਓਰ ਨੀਲੀ ਜੇ, ਕੋਈ ਕਹਿ ਨਹੀਂ ਸਕਦਾ।
ਤੇ ਬਾਕੀ ਸਾਂਭੀ ਸੁੰਭੀ ਵੀ ਚੰਗੀ ਆ ਜਿਹੜੀ। ਅੱਜ ਲੈ ਆਓ ਫਿਰ। ਆ ਦੇ ਸਾਡੇ ਚਿਹਰੇ ਤੋਂ ਵੀ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ, ਬੱਚਾ ਜਿਹੜਾ ਇਹਦਾ ਅੰਦਰ ਆ, ਥੋੜਾ ਡਰਦੀ ਡਰਦੀ ਜੀ ਆ। ਤੇ ਬਾਕੀ ਇਹਦੇ ਪਿਛਲੇ ਥਣ ਦੇ ਨਾਲ ਇੱਕ ਸਰੂ ਆ ਵੀ ਤੁਹਾਨੂੰ ਦਿਖਾ ਦਈਏ। ਉਧਰਲਾ ਪਾਸਾ ਜਿਹੜਾ ਸਹੀ ਆ ਤੇ ਇੱਧਰਲੇ ਪਾਸੇ ਜਿਹੜਾ ਸਰੂ ਜਿਹੜਾ ਨਾਲ ਲੱਗਾ ਵੱਖਰਾ, ਉਹ ਦੇਖ ਸਕਦੇ ਜੇ, ਥਣ ਦੇ ਨਾਲ ਹੀ ਆ ਜਿਹੜਾ। ਤੇ ਦੂਸਰੇ ਪਾਸੇ ਥਣ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ ਜਿਹੜਾ। ਤੇ ਉਹ ਵੀਰ ਜੀ ਸਰੂ ਚੱਲਦਾ ਜੀ ਫਿਰ?
ਉਹਦੇ ਵਿੱਚ ਵੀਰ ਜੀ ਥੋੜੀਆਂ ਚਾਰ ਪੰਜ ਧਾਰਾਂ ਆਉਂਦੀਆਂ ਨੇ ਮਤਲਬ।
ਅੱਛਾ, ਠੀਕ ਆ
ਹਾਂਜੀ ਹਾਂਜੀ। ਉਹ ਉੱਤੇ ਚੜ ਜਾਂਦਾ ਵਾ ਜਦੋਂ ਚੋਈਏ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਉਸ ਤਰ੍ਹਾਂ ਕੱਢੀ ਜਾਊਗੀ ਇਹ?
ਦੁੱਧ ਬਾਰਾਂ ਕਿਲੋ ਦਊਗੀ ਗੱਡੀ।
ਅੱਛਾ, ਬਾਰਾਂ ਕੁ ਕਿਲੋ ਦੇਈ ਜਾਊਗੀ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਮੁੱਲ ਕਿਸੇ ਚੰਗੇ ਵੀਰ ਕੋ ਹੁੰਦੀ ਤੇ ਲੱਖ ਡੇਢ ਹੀ ਕਰੀ ਜਾਂਦਾ ਕਿ ਨਹੀਂ।
ਹਾਂਜੀ,
ਆਪਾਂ ਨਾ ਅੱਸੀ ਕਰਨਾ, ਨੱਬੇ ਪਝੱਤਰ ਦੀ ਦੇ ਦਈਏ ਗੱਡੀ।
ਪਝੱਤਰ ਹਜ਼ਾਰ ਦੀ
ਹਾਂਜੀ, ਅੱਜ ਆਫਰ ਵਾਲਾ ਹਿਸਾਬ ਹੈ ਕਿਉਂਕਿ ਕੱਲੀ ਹੈ ਇਹ ਵੀ, ਜੀ ਜੂ ਨਹੀਂ ਲਾਉਣ ਦੀ ਭਾਈ ਜਾਂਦੀ ਕਿਸੇ ਵੀਰ ਦੇ ਘਰ ਦਾ ਕੋਈ ਸਾਂਭਣ ਵਾਲਾ ਬਣੇਗਾ ਕਿ ਨਹੀਂ।
ਕਿ ਕਰ ਦਈਏ ਮਾਨਤਾਨ ਹੋਰ? ਮਾਨਤਾਨ ਕਰ ਦਈਏ ਹੋਰ?
ਸੱਤਰ ਹਜ਼ਾਰ ਚੋਂ ਦੋ ਹਜ਼ਾਰ ਹੀ ਛੋਟ ਹੋਣੀ ਹੁਣ ਇਹ ਤੋਂ।
ਅੱਛਾ, ਅਠਾਹਠ ਹਜ਼ਾਰ ਦੀ ਝੋਟੀ ਦੇ ਦੋਗੇ।
ਅਠਾਹਠ ਹਜ਼ਾਰ ਦੀ ਕੱਟੀ
ਤੇ ਹੁਣ ਮੌਕੇ ਤੇ ਦਸ ਲੀਟਰ ਜਿਹੜਾ ਘਰੋਂ ਚਵਾ ਦੋਗੇ?
ਚਵਾ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝ ਨਾਲ ਝੋਟੀ ਲੈ ਜੇ ਜੀ।